ਜੋ ਸੋਲਾਂ ਦੋ ਦੋ ਹਜ਼ਾਰ ਚੌਵੀ ਦੀ ਭਾਰਤੀ ਕਿਸਾਨ ਯੂਨੀਅਨਾਂ ਵੱਲੋਂ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਆ, ਉਸ ਦੇ ਸਮਰਥਨ ਦੇ ਵਿੱਚ ਅੱਜ ਵਕੀਲ ਸਾਹਿਬਾਨ ਨੇ ਕੱਲ ਨੂੰ ਜਿਹੜਾ ਹੈਗਾ ਭਾਰਤ ਬੰਦ ਦੇ ਸਮਰਥਨ ਦੇ ਵਿੱਚ ਵਕੀਲਾਂ ਵੱਲੋਂ ਵੀ ਕਲਮ ਛੋੜ ਹੜਤਾਲ ਜਿਹੜੀ ਹੈਗੀ ਆ ਉਹ ਕੀਤੀ ਗਈ ਆ। ਔਰ ਕੱਲ ਨੂੰ ਸਾਡੀਆਂ ਕੋਰਟਾਂ ਦੇ ਵਿੱਚ ਵੀ ਨੋ ਵਰਕ ਦਾ ਜਿਹੜਾ ਹੈਗਾ ਅਸੀਂ ਮਤਾ ਪਾਇਆ ਹੈਗਾ। ਅਸੀਂ ਇਸ ਕਰਕੇ ਇਸ ਗੱਲ ਦੀ ਸਪੋਰਟ ਕਰਦੇ ਹੈਗੇ ਆ ਕਿ ਜਿਹੜਾ ਦੇਖੋ ਕਿਸੇ ਵੀ ਕਿਸੇ ਨੂੰ ਵੀ ਆਪਣਾ ਜਿਹੜਾ ਹੈਗਾ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਦਾ ਹੱਕ ਬਣਦਾ, ਪਰ ਜਦੋਂ ਇੱਕ ਦੋ ਸਟੇਟਾਂ ਦੇ ਵਿਚਾਲੇ ਰਿਲੇਸ਼ਨ ਖਰਾਬ ਕਰਨ ਵਾਸਤੇ ਸਰਕਾਰਾਂ ਇਸ ਤਰ੍ਹਾਂ ਦੇ ਸੰਬੰਧ ਪੈਦਾ ਕਰ ਦਿੰਦੀਆਂ ਹੈਗੀਆਂ ਸਟੇਟਾਂ ਦੇ ਵਿੱਚ, ਜਦੋਂ ਆਮ ਜਿਹੜੇ ਹੈਗੇ ਆ ਸ਼ਾਂਤੀ ਦੇ ਨਾਲ ਜਿਹੜਾ ਪ੍ਰੋਟੈਸਟ ਕਰਨ ਵਾਲੇ ਬੰਦਿਆਂ ਦੇ ਉੱਤੇ ਇਸ ਤਰ੍ਹਾਂ ਦੀਆਂ ਹੰਝੂ ਗੈਸਾਂ ਤੇ ਜਿਹੜੀਆਂ ਪੈਲਟ ਗਨਜ਼ ਜਿਹੜੀਆਂ ਇਸ ਤਰ੍ਹਾਂ ਦੇ ਇਸਤੇਮਾਲ ਕੀਤੇ ਜਾਂਦੇ ਆ, ਇਹ ਜਿਹੜਾ ਹੈਗਾ ਸਭ ਤੋਂ ਵੱਡਾ ਡੈਮੋਕ੍ਰੇਸੀ ਦੇ ਮਰਡਰ ਵਾਲੀ ਗੱਲ ਹੈਗੀ ਆ। ਮੈਨੂੰ ਇਹ ਲੱਗਦਾ ਹੈਗਾ ਕਿ ਇਹ ਜਿਹੜਾ ਸਰਕਾਰਾਂ ਜਿਹੜੀਆਂ ਹੈਗੀਆਂ, ਇਹ ਤਾਂ ਇੱਕ ਕਿਸਮ ਦਾ ਜਿਹੜਾ ਹੈ ਭਾਰਤ ਪਾਕਿਸਤਾਨ ਦੇ ਜਿਸ ਤਰ੍ਹਾਂ ਰਿਲੇਸ਼ਨ ਹੈਗੇ ਆ ਉਸ ਤਰ੍ਹਾਂ ਦੇ ਸੰਬੰਧ ਬਣਾਏ ਗਏ ਹੈਗੇ ਆ। ਔਰ ਮੈਨੂੰ ਸਭ ਤੋਂ ਵੱਧ ਜਿਹੜਾ ਹੈਗਾ ਤਕਲੀਫ ਔਰ ਦੁੱਖ ਇਸ ਗੱਲ ਦੇ ਉੱਤੇ ਹੁੰਦੀ ਹੈ ਜਦੋਂ ਜਿਹੜਾ ਹਰਿਆਣੇ ਵੱਲੋਂ ਜਿਹੜਾ ਮਤਲਬ ਰੋਕਿਆ ਜਾ ਰਿਹਾ ਹੈਗਾ, ਉਹ ਪੰਜਾਬ ਦੀ ਧਰਤੀ ਦੇ ਉੱਤੇ ਰੋਕਿਆ ਜਾ ਰਿਹਾ ਹੈਗਾ ਔਰ ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਮੂੰਹ ਬੰਦ ਕਰਕੇ ਬੈਠੀ ਹੈਗੀ ਆ। ਉਹਨਾਂ ਦੀ ਇਸ ਦੇ ਪਿੱਛੇ ਕੀ ਮਨਸ਼ਾ ਹੈਗੀ ਆ, ਇਹ ਪੰਜਾਬ ਸਰਕਾਰ ਨੂੰ ਦੱਸਣਾ ਚਾਹੀਦਾ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਹਰਿਆਣੇ ਵਾਲੇ ਜਿਹੜੇ ਹੈਗੇ ਆ ਉਹ ਪਾਇਲਟ ਗਨ ਜਿਹੜੀਆਂ ਚਲਾ ਰਹੀਆਂ, ਡਰੋਨ ਦੇ ਨਾਲ ਅਟੈਕ ਕਰ ਰਹੇ ਹੈਗੇ ਆ। ਇਹ ਜਿਹੜਾ ਹੈਗਾ ਬਹੁਤ ਹੀ ਖਤਰਨਾਕ ਵਰਤਾਰਾ ਹੈਗਾ ਜਿਹੜਾ ਡੈਮੋਕ੍ਰੇਸੀ ਲਈ ਬਹੁਤ ਖਤਰਨਾਕ।
Subscribe to One India channel and never miss an update.